ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਤਾਂ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਦੂਸਰੇ ਪਾਸੇ ਤੋਂ ਲੰਘ ਰਹੀ ਕਾਰ ਉੱਡਦੀ ਹੋਈ Divider ਪਾਰ ਕਰਕੇ ਆ- ਆ ਰਹੇ ਇੱਕ Truck ਦੇ ਨਾਲ ਟਕਰਾ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ, ਜਦਕਿ ਇੱਕ ਜੇਰੇ ਇਲਾਜ ਦੱਸਿਆ ਜਾ ਰਿਹਾ। ਤਾਂ ਬਠਿੰਡਾ ਚੰਡੀਗੜ੍ਹ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਦੂਸਰੇ ਪਾਸੇ ਤੋਂ ਆ ਰਹੀ ਕਾਰ Divider ਤੋੜਦੀ ਹੋਈ ਲੰਘ ਰਹੇ Truck ਦੇ ਨਾਲ ਟਕਰਾਉਂਦੀ ਹੈ, ਜਿਸ ਦੇ ਚਲਦਿਆਂ ਤਿੰਨ ਜਣਿਆਂ ਦੀ ਮੌਤ ਹੋ ਗਈ। ਬਠਿੰਡਾ ਚੰਡੀਗੜ੍ਹ ਰੋਡ ਨੇੜੇ ਪੁੱਚੋ ਟੋਲ ਪਲਾਜ਼ੇ ਨਜ਼ਦੀਕ ਇਹ ਸਾਰਾ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਦੀ ਜਾਨ ਨਹੀਂ ਬਚ ਸਕੀ। ਇਸ ਹਾਦਸੇ ਦੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਉਸ ਦੀ ਵੀ ਹਾਲਤ ਗੰਭੀਰ ਬਣੀ ਹੋਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਡਾਕਟਰ ਦੇ ਵੱਲੋਂ ਇਹ ਦੱਸਿਆ ਗਿਆ ਕਿ ਇੱਥੇ ਜਿਹੜਾ ਇੱਕ ਵਿਅਕਤੀ ਲਿਆਂਦਾ ਗਿਆ, ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਉੱਥੇ ਮੌਜੂਦ ਲੋਕਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਕਾਰ ਜਿਹੜੀ ਹੈ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ ਤੇ ਉਸ ਤੋਂ ਬਾਅਦ ਇਹ ਲੰਘ ਰਹੇ Truck ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਚਲਦਿਆਂ ਇਹ ਸਾਰਾ ਹਾਦਸਾ ਵਾਪਰਿਆ।
ਐਂਬੂਲੈਂਸ ਤੇ ਈਐਮਟੀ ਆ ਜੀ ਭੁੱਚੋ ਮੰਡੀ। ਸਾਨੂੰ ਕੋਲ ਪਈ ਸੀ ਇੱਕ ਰੋਡ ਐਕਸੀਡੈਂਟ ਦੀ ਟੋਲ ਪਲਾਜ਼ਾ ਦੇ ਕੋਲ। ਅਸੀਂ ਉੱਥੇ ਗਏ ਆ, ਉਦੋਂ ਤੀਕਰ ਚਾਰ ਬੰਦਿਆਂ ਨੂੰ ਲੈ ਕੇ ਜਾ ਚੁੱਕੇ ਹਾਂ ਦੂਜੀ ਐਂਬੂਲੈਂਸਾਂ। ਸਾਨੂੰ ਇੱਕ ਪੇਸ਼ੈਂਟ ਮਿਲਿਆ ਜੋ ਕਿ ਇੱਥੇ ਉਹ ਸਿਵਲ ਹਸਪਤਾਲ ਡੈੱਡ ਨਿਕਲਿਆ।
ਹੋਇਆ ਕੀ ਸੀਗਾ?
ਹੋਇਆ ਨਾ, ਜਿਵੇਂ ਲੋਕਾਂ ਨੇ ਦੱਸਿਆ, ਅਸੀਂ ਤਾਂ ਲੇਟ ਪਹੁੰਚੇ ਸੀ, ਕਿ ਦੂਜੇ ਪਾਸੋਂ ਇਹਨਾਂ ਦੀ ਗੱਡੀ Divider ਪਾਰ ਕਰਕੇ ਆ ਕੇ Truck 'ਚ ਵੱਜੀ ਹੈ ਜੀ।
ਕਾਰਨ ਕੀ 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 ਹੋਇਆ, ਕਿਵੇਂ ਹਾਦਸਾ ਹੈ ਦੱਸਿਆ ਕਿਸੇ?
ਨਹੀਂ, ਆਹੀ ਦੱਸਿਆ ਕਿ ਦੂਜੇ ਪਾਸੇ ਸੀ ਇਹਨਾਂ ਦੀ ਗੱਡੀ ਨਾ ਰੋਡ ਦੇ।
ਕਿਹੜੀ ਕਿਹੜੀ ਗੱਡੀ ਕਿਹੜੀ ਸੀ?
ਇਹਨਾਂ ਦੀ ਪਤਾ ਨਹੀਂ ਸਰ, ਗੱਡੀ ਤਾਂ ਖਤਮ ਹੋਈ ਪਈ ਸੀ ਬਿਲਕੁਲ।
ਸਵਾਰ ਕਿੰਨੇ ਸੀਗੇ ਗੱਡੀ?
ਸ਼ਾਇਦ ਪੰਜ ਜਣੇ ਸੀ ਗੱਡੀ 'ਚ।
ਪੰਜਾਂ ਚੋਂ ਅ,
ਪੰਜਾਂ ਤੋਂ ਸਾਡੇ ਤੋਂ ਪਹਿਲੇ ਚਾਰ ਸ਼ਿਫਟ ਹੋ ਗਏ ਸੀ, ਪੰਜਵਾਂ ਅਸੀਂ ਲੈ ਕੇ ਆਏ ਹਾਂ ਜੀ।
ਪੰਜੋ ਜੈਂਟਸ ਨੇ?
ਅ, ਸ਼ਾਇਦ ਕੁੜੀ ਵੀ ਸੀ ਨਾਲ।
ਡੈਥ
ਦੱਸਿਆ ਗਿਆ ਡੈਥ ਤਿੰਨ ਦੀ ਤਾਂ ਇੱਥੇ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ, ਬਾਕੀ ਦੋ ਦਾ ਪਤਾ ਨਹੀਂ ਜੀ ਗੱਡੀਆਂ ਕਿੱਥੇ ਲੈ ਕੇ ਗਈਆਂ।
ਪਰਿਵਾਰ ਆ ਗਏ ਮੌਕੇ ਤੇ?
ਨਹੀਂ, ਹਾਲੇ ਕੋਈ ਨਹੀਂ ਆਇਆ।
ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ ਹੈ?
ਆ ਰਾਮਪੁਰਾ ਫੂਲ ਦੇ ਆ ਸ਼ਾਇਦ।
ਠੀਕ।
ਹਾਂਜੀ।
ਨਾਮ ਤੇ ਕੀ ਗੱਲਬਾਤ ਹੋਈ ਹੈਗੀ?
ਮੇਰਾ ਨਾਮ ਹੈ doctor Harshit Goyal, medical officer, civil hospital Bathinda.
ਹਾਂਜੀ।
ਸਾਡੇ ਕੋਲੇ ਜੀ ਸਹਾਰਾ ਜਨ ਸੇਵਾ ਦੁਆਰਾ ਅਤੇ ਇੱਕ ਸੌ ਅੱਠ ਐਂਬੂਲੈਂਸ ਦੁਆਰਾ ਤਿੰਨ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਹਨ।
ਹੂੰ।
ਉਹਨਾਂ ਦੇ ਦੱਸਣ ਮੁਤਾਬਕ ਲਹਿਰਾ ਬੇਗਾ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਐਕਸੀਡੈਂਟ ਹੋਇਆ ਹੈ। ਇਹ ਕਾਰ ਸਵਾਰ ਸੀਗੇ ਅਤੇ ਇਹਨਾਂ ਦਾ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਹੈ।
ਕਿੰਨੇ ਵਿਅਕਤੀ ਸੀ ਕਾਰ 'ਚ?
ਅ, ਸਾਡੇ ਕੋਲੇ ਜੀ ਤਿੰਨ ਡੈੱਡ ਬੋਡੀਜ਼ ਆਈਆਂ ਜੀ, ਜਿਹਦੇ ਵਿੱਚੋਂ ਦੋ ਮੇਲ ਅਤੇ ਇੱਕ ਫੀਮੇਲ।
ਕੀ ਹਾਲਾਤ ਨੇ ਉਹਨਾਂ ਦੇ?
ਉਹ ਐਗਜ਼ਾਮਿਨ ਕਰਨ 'ਤੇ ਜੀ ਡ- ਉਹਨਾਂ ਬਰੋਡ ਡੈੱਡ ਨੇ ਜੀ, ਉਹਨਾਂ ਵਿੱਚ ਸਾਹ ਨਹੀਂ ਹੈਗੇ।
ਇੱਕ ਲੜਕੀ ਵੀ ਦੱਸੀ ਜਾ ਰਹੀ ਹੈ, ਉਹ ਕਿਵੇਂ ਹੈ?
ਹਾਂਜੀ, ਇੱਕ ਲੜਕੀ ਵੀ ਹੈ ਜੀ, ਉਹ ਵੀ ਉਹਦੀ ਵੀ ਡੈਥ ਹੋ ਚੁੱਕੀ ਹੈ ਜੀ।
ਤਿੰਨ ਦੀ ਡੈਥ ਹੋ ਗਈ, ਦੋ ਹਜੇ ਹਾਲਾਤ ਕਿਸ ਤਰ੍ਹਾਂ?
ਨਹੀਂ ਜੀ, ਤਿੰਨ ਤਿੰਨ ਆਏ ਹੈ ਜੀ ਸਾਡੇ ਕੋਲੇ, ਤਿੰਨੋਂ ਬਰੋਡ ਡੈੱਡ ਆਏ, ਤਿੰਨਾਂ ਦੀ ਮੌਤ ਹੋ ਚੁੱਕੀ ਹੈ।